ਦੱਸ ਦਈਏ ਕਿ ਸਵਪਨ ਸ਼ਰਮਾ ਆਈਪੀਐਸ ਪੁਲਿਸ ਕਮਿਸ਼ਨਰ ਜਲੰਧਰ ਨੇ ਮਨਮੋਹਨ ਸਿੰਘ ਪੀਪੀਐਸ ਏਸੀਪੀ ਐਚਕਿਊ ਦੇ ਨਾਲ ਪੁਲਿਸ ਲਾਈਨ ਜਲੰਧਰ ਵਿਖੇ ਆਯੋਜਿਤ ਇੱਕ ਵਿਸ਼ੇਸ਼ ਸਮਾਗਮ ਦੌਰਾਨ ਚੌਦਾਂ ਐਮਰਜੈਂਸੀ ਰਿਸਪਾਂਸ ਸਿਸਟਮ ਮੋਟਰਸਾਈਕਲਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਈਆਰਐਸ ਮੋਟਰਸਾਈਕਲ ਖਾਸ ਤੌਰ ਤੇ ਪੁਲਿਸ ਬਲ ਦੀ ਐਮਰਜੈਂਸੀ ਰਿਸਪਾਂਸ ਸਿਸਟਮ ਸਮਰੱਥਾਵਾਂ ਨੂੰ ਵਧਾਉਣ ਲਈ ਤਿਆਰ ਕੀਤੇ ਗਏ ਹਨ। ਵਧੇਰੇ ਜਾਣਕਾਰੀ ਦਿੰਦੇ ਦੱਸ ਦਿੰਦੇ ਹਾਂ ਕਿ ਖਾਸ ਤੌਰ ਤੇ ਸੰਘਣੀ ਆਵਾਜਾਈ ਵਾਲੇ ਖੇਤਰਾਂ ਜਾਂ ਤੰਗ ਸੜਕਾਂ ਵਾਲੇ ਖੇਤਰਾਂ ਵਿੱਚ, ਜਿੱਥੇ ਵੱਡੇ ਵਾਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਮੋਟਰਸਾਈਕਲ ਸ਼ਹਿਰ ਦੇ ਸਾਰੇ ਚੌਦਾਂ ਥਾਣਿਆਂ ਨੂੰ ਅਲਾਟ ਕੀਤੇ ਗਏ ਹਨ। ਹਰ ਥਾਣੇ ਨੂੰ ਇੱਕ ਇੱਕ ਮੋਟਰਸਾਈਕਲ ਸੌਂਪਿਆ ਗਿਆ। ਪ੍ਰਤੀ ਮੋਟਰਸਾਈਕਲ ਦੋ ਪੁਲਿਸ ਮੁਲਾਜ਼ਮ ਨਿਯੁਕਤ ਕੀਤੇ ਗਏ ਹਨ ਅਤੇ ਉਹ ਆਪਣੀ ਬੀਟ ਤੇ ਕੰਮ ਕਰਨਗੇ, ਚੈਕਿੰਗ ਕਰਨਗੇ ਅਤੇ ਗਸ਼ਤ ਕਰਨਗੇ। ਦਿਖਾਉਂਦੇ ਹਾਂ ਪੂਰੀ ਵੀਡੀਓ।
ਜਿਹੜੇ ਮੋਟਰਸਾਈਕਲ ਦਿੱਤੇ ਗਏ, ਉਹਨਾਂ ਬਾਰੇ ਜਾਣਕਾਰੀ ਦੇ ਦਿਓ। ਕਿੰਨੇ ਮੋਟਰਸਾਈਕਲ ਹੈ, ਕਿਹੜੇ ਕਿਹੜੇ ਥਾਣਿਆਂ ਦੇ ਸੀ?
ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ ਚੌਦਾਂ ਪੁਲਿਸ ਸਟੇਸ਼ਨ ਆ, ਚੌਦਾਂ ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਉਹਦੇ ਤੇ EMPLOYEES ਆ, ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈਆਰਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ।
ਕੀ ਕੰਮ ਰਹਿਣਗੇ ਇਹਨਾਂ ਦੇ?
ਮ- ਇਹ ਆਪਣੇ ਏਰੀਏ 'ਚ ਘੁੰਮਣਗੇ ਜੀ। ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ। ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟਣਗੇ।
ਕਿ ਕਿੱਦਾਂ ਪਹਿਲੇ ਵੀ ਚੱਲੇ ਸੀ ਸੀ ਪੀਸੀਆਰ ਵਾਲੇ ਮੋਟਰਸਾਈਕਲ, ਸੇਮ ਚੀਜ਼ ਹੈ, ਉਹੀ ਕੰਮ ਕਰਨਗੇ ਜਿਹੜੇ ਲ- ਲਗਾਤਾਰ ਵਾਰਦਾਤਾਂ ਵੱਧਦੀਆਂ ਜਾ
ਸੇਮ ਜੀ, ਸੇਮ ਉਹੀ ਸੇਮ ਉਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ। ਇਹਨਾਂ ਨੂੰ ਇੱਕ ਸਪੈਸੀਫਿਕ ਬੀਟ ਦਿੱਤੀ ਗਈ ਹੈ, ਆਪਣੀ ਬੀਟ 'ਚ ਹੀ ਰਹਿਣਗੇ।
ਹਰ ਥਾਣੇ 'ਚ ਇੱਕ ਬਾਈਕ ਦਿੱਤੀ ਗਈ?
ਹਰ ਥਾਣੇ 'ਚ ਇੱਕ ਪੁਲਿਸ ਸਟੇਸ਼ਨ।
ਇੱਕ ਬਾਈਕ।
ਹਾਂਜੀ, ਇੱਕ ਬਾਈਕ।
ਕੀ ਲੱਗਦਾ ਇਹਦੇ ਨਾਲ ਜਿਹੜੀਆਂ ਸਨੈਚਿੰਗ ਦੀਆਂ ਜਾਂ ਬਾਕੀ ਘਟਨਾ ਹੈਗੀਆਂ, ਉਹਨਾਂ ਦੇ ਉੱਪਰ ਜਿਹੜਾ ਨੱਥ
ਹਾਂ, ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ ਹੋਏਗਾ।
ਇਹ ਪੁਰਾਣੀ ਬਾਈਕਸ ਦਿੱਤੀ ਹੈਗੀ ਪੀਸੀਆਰ ਟੀਮ ਵਾਲੀ?
ਕੁਝ ਨਵੀਆਂ, ਕੁਝ 'ਚ ਕੁਝ ਪ੍ਰੋਬਲਮ ਸੀ, ਅ, ਉਹ ਠੀਕ ਕਰਕੇ ਉਹ ਦਿੱਤੀ ਗਈ।
ਠੀਕ ਹੈ sir, thank you.
Subscribe now and press the bell icon. Never miss an update.